ਹਾਈ ਸਿਕਿਉਰਿਟੀ ਮੰਨੀ ਜਾਂਦੀ Nabha ਦੀ ਜੇਲ੍ਹ। ਇਸ ਜੇਲ੍ਹ ਤੇ ਅੱਜ ਸਵੇਰੇ ਹਥਿਆਰਬੰਦਾਂ ਨੇ ਕੀਤਾ ਹਮਲਾ ਤੇ ਖਤਰਨਾਕ ਅਪਰਾਧੀਆਂ ਨੂੰ ਜੇਲ੍ਹ ਚੋਂ ਭਜਾ ਲੈ ਗਏ। ਜੇਲ੍ਹ ਵਿੱਚੋਂ ਭੱਜੇ ਕੈਦੀਆਂ 'ਚ ਖਾਲਿਸਤਾਨੀ ਹਰਮਿੰਦਰ ਮਿੰਟੂ ਤੇ ਕਸ਼ਮੀਰ ਸਿੰਘ ਗਲਵੱਡੀ, ਗੈਂਗਸਟਰ ਵਿੱਕੀ ਗੌਂਡਰ, ਗੁਰਪ੍ਰੀਤ ਸੇਖੋਂ, ਨੀਟਾ ਦਿਓਲ ਤੇ ਵਿਕਰਮਜੀਤ ਸ਼ਾਮਿਲ ਨੇ। ਸਮਾਂ ਸੀ ਸਵੇਰ ਕਰੀਬ 8 ਵਜੇ ਦਾ। 6 ਹਥਿਆਰਬੰਦ ਪੁਲਿਸ ਦੀ ਵਰਦੀ 'ਚ ਜੇਲ੍ਹ ਅੰਦਰ ਦਾਖਲ ਹੋਏ। ਜੇਲ੍ਹ 'ਚ ਕੀਤੀ ਗੋਲੀਆਂ ਦੀ ਬਾਰਿਸ਼ ਤੇ ਆਪਣੇ ਸਾਥੀਆਂ ਨੂੰ ਲੈ ਕੇ ਰਫੂ ਚੱਕਰ ਹੋ ਗਏ।
ਇੱਥੋਂ ਗੱਡੀ ਜਦੋਂ ਆਈ ਹੈ, ਗੱਡੀ ਚਲਾ ਕੇ ਇੱਧਰੋਂ ਚਲੀ ਗਈ, ਅੱਗੇ ਫਾਟਕ ਬੰਦ ਸੀ। ਉਹ ਫੇਰ ਮੁੜਿਆ। ਇੱਕ SLR ਉਹਨਾਂ ਨੇ, ਉੱਥੇ ਕਬਾੜ ਦੀ ਦੁਕਾਨ ਹੈ, ਉੱਥੇ SLR ਸਿੱਟੀ ਪਈ ਤੀ। ਉਹ ਜਿਹੜੀ ਅਸੀਂ ਇੱਕ ਹੌਲਦਾਰ ਨੂੰ ਨਾਲ ਲਿਆ ਕੇ ਚੁਕਾ ਕੇ ਲੈ ਕੇ ਆਏ, ਉਹ ਚੋਂ ਰੌਂਦ ਵੀ ਡਿੱਗੇ ਹੋਏ ਤੇ ਉਹ ਸਰਕਾਰੀ ਅਸਲਾ ਦੀ। ਅਸੀਂ ਜਦੋਂ ਗੋਲੀਆਂ ਚੱਲੀਆਂ ਨੇ, ਇੱਥੋਂ ਜੇਲ੍ਹ ਵਾਲਿਆਂ ਨੇ ਕਿਸੇ ਨੇ ਕੋਈ ਉਹ ਨਹੀਂ ਚਲਾਈਆਂ, ਇਹਨਾਂ ਨੇ ਬਾਅਦ ਚ ਗੋਲੀਆਂ ਉੱਪਰ ਨੂੰ ਚਲਾਈਆਂ ਨੇ, ਉਹ ਵੀ ਉਹਨਾਂ ਨੇ ਵੀ ਉੱਪਰ ਨੂੰ ਚਲਾਈਆਂ ਨੇ।
ਦਾ ਕੋਈ ਬੰਦਾ ਬਾਹਰ ਨਹੀਂ ਆਇਆ ਜੀ।
ਇੱਕ ਮਿੰਟ ਸਰ, ਕੀ ਹੋਇਆ ਸਰ?
ਮਤਲਬ ਇਹਨਾਂ ਨੇ ਮੁਕਾਬਲਾ ਕਰਿਆ ਹੀ ਨਹੀਂ ਜੀ ਉਹਨਾਂ ਦਾ।
ਕੈਦੀ ਛੁਡਾ ਕੇ ਲੈ ਗਏ ਸਰ, ਕੀ ਹੋਇਆ? ਹਥਿਆਰ ਕਿੰਨੇ ਕਿੰਨੇ
ਮਤਲਬ ਸੁਣਨ ਚ ਤਾਂ ਆਉਂਦਾ ਹੀ ਜੀ ਵੀ ਇੱਕ ਬੰਦਾ, ਦੋ ਬੰਦੇ ਪਤਾ ਨਹੀਂ ਲੈ ਕੇ ਗਏ ਨੇ ਉਹ। ਉਹਨਾਂ ਦੀਆਂ ਗੱਡੀਆਂ ਮਤਲਬ ਪਹਿਲਾਂ ਫਾਟਕਾਂ ਤੇ ਗਈਆਂ, ਉੱਥੋਂ ਵਾਪਸ ਆਈਆਂ ਨੇ ਜੀ ਮੁੜ ਕੇ।
ਬਾਅਦ ਵਿੱਚ ਕਿੱਧਰ ਨੂੰ ਭੱਜੇ?
ਇਹਨਾਂ ਦਾ ਕੋਈ ਵੀ ਮੁਲਾਜ਼ਮ ਬਾਹਰ ਹੀ ਨਹੀਂ ਆਇਆ, ਜਾਣੀ ਉਹਨਾਂ ਨੂੰ ਰੋਕ ਸਕਦੇ ਸੀ ਇਹ ਜੇ ਬਾਹਰ ਆਉਂਦੇ।
ਬਾਅਦ ਚੋਂ ਕਿੱਧਰ ਨੂੰ ਭੱਜੇ ਨੇ ਜੀ? ਬਾਅਦ ਚੋਂ
ਬਾਹਰੋਂ ਇੱਧਰ ਨੂੰ ਗਏ ਨੇ ਜੀ ਨਾਭੇ ਨੂੰ।
ਪੰਜਾਬ ਦੀਆਂ ਸਭ ਤੋਂ ਸੁਰੱਖਿਅਤ ਜੇਲ੍ਹਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ Nabha ਦੀ ਜੇਲ੍ਹ। ਫਿਲਮੀ ਅੰਦਾਜ਼ 'ਚ jail break ਨੂੰ ਅੰਜਾਮ ਦਿੱਤਾ ਗਿਆ, ਪਰ ਜੇਲ੍ਹ ਪ੍ਰਸ਼ਾਸਨ ਹਮਲਾਵਰਾਂ ਅਤੇ ਫਰਾਰ ਹੋਣ ਵਾਲੇ ਕੈਦੀਆਂ ਦਾ ਮੁਕਾਬਲਾ ਨਾ ਕਰ ਸਕਿਆ। ਹੁਣ ਪੰਜਾਬ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਫੜਨ ਲਈ ਹੱਥ ਪੈਰ ਮਾਰ ਰਹੀ ਹੈ।